ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਜਾਣੀ ਕਿ 15 ਤਰੀਕ ਦੁਪਹਿਰ ਤੋਂ ਬਾਅਦ ਦੇ ਮੌਸਮ ਦੀ ਕਿ ਦੇਰ ਰਾਤ ਤੱਕ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਜਿਵੇਂ ਕਿ ਅਸੀਂ ਕੱਲ੍ਹ ਵੀ ਤੁਹਾਨੂੰ ਦੁਪਹਿਰ ਤੋਂ ਬਾਅਦ ਦੀ ਅਪਡੇਟ ਦਿੱਤੀ ਸੀ, ਉਸੇ ਤਰ੍ਹਾਂ ਹਲਕਾ ਹਲਕਾ ਮੀਂਹ ਹੈ ਜਿਹੜਾ ਕੱਲ੍ਹ ਦਿਨ ਵੇਲੇ ਆਪਾਂ ਨੂੰ ਦੇਰ ਸ਼ਾਮ ਨੂੰ ਪੈਂਦਾ ਹੋਇਆ ਨਜ਼ਰ ਆਇਆ, ਅਤੇ ਇਸੇ ਤਰ੍ਹਾਂ ਅੱਜ ਸਵੇਰ ਦੇ ਸਮੇਂ ਲਾਈਵ ਹੋ ਕੇ ਅਪਡੇਟ ਦਿੱਤੀ ਸੀ ਕਿ ਹਲਕਾ ਫੁਲਕਾ ਮੀਂਹ ਹੈ ਕਿਤੇ ਕਿਤੇ ਜਿਹੜਾ ਪਊਗਾ। ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਦੁਪਹਿਰ 12 ਕੁ ਵਜੇ ਦੇ ਕਰੀਬ ਜਿਹੜੀ ਧੁੱਪ ਨਿਕਲੂਗੀ ਅਤੇ ਫਿਰ ਬੱਦਲਾਂ ਦੀ ਆਵਾਜਾਈ ਜਿਹੜੇ ਆਉਂਦੇ ਜਾਂਦੇ ਬੱਦਲ ਰਹਿਣਗੇ ਅਤੇ ਕਿਤੇ ਛਿੱਟਾ ਸਰਾਟਾ ਜਿਹੜਾ ਕਣੀ ਕਾਮੜਾ ਜਿਹੜਾ ਉਹ ਦੇਖਣ ਨੂੰ ਮਿਲੂਗਾ। ਉਸ ਤਰ੍ਹਾਂ ਦਾ ਮਾਹੌਲ ਜਿਹੜਾ ਤੁਸੀਂ ਦੇਖਿਆ ਵੀ ਹੋਊਗਾ, ਬਹੁਤ ਸਾਰੇ ਦੋਸਤ ਮਿੱਤਰਾਂ ਦੇ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਜਿਹੜੀ ਉਹ ਦਿਨ ਵੇਲੇ ਹੋਈ ਹੋਊਗੀ। ਅੱਜ 15 ਤਰੀਕ ਨੂੰ ਸਵੇਰ ਦੇ ਪਹਿਲੇ ਘੰਟਿਆਂ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਕਿਣਮਣ ਕਣੀ ਜਿਹੜੀ ਉਹ ਕਿਤੇ ਕਿਤੇ ਹੁੰਦੀ ਹੋਈ ਨਜ਼ਰ ਆਈ ਹੋਊਗੀ। ਕਿਤੇ ਧੁੱਪ ਕੜਾਕੇ ਦੀ ਨਿਕਲੀ ਹੋਊ, ਕਿਤੇ ਬੱਦਲਾਂ ਦੇ ਵਿੱਚ ਸੂਰਜ ਜਿਹੜਾ ਉਹ ਝਾਤੀਆਂ ਮਾਰਦਾ। ਦਿਨ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਕਿਣਮਣ ਕਣੀ ਹੈ ਜਿਹੜੀ ਉਹ ਹੋਈ ਹੈ, ਆਪਾਂ ਦੇਖੀ ਵੀ ਆ। ਬਹੁਤ ਸਾਰੇ ਦੋਸਤ ਮਿੱਤਰਾਂ ਦੇ ਇਲਾਕਿਆਂ ਦੇ ਵਿੱਚ ਤੁਸੀਂ ਦੇਖੀ ਵੀ ਹੋਊਗੀ ਕਿਣਮਣ ਕਣੀ ਹੁੰਦੀ। ਉਸੇ ਤਰ੍ਹਾਂ ਗੱਲ ਕਰੀਏ ਆਪਾਂ ਦੁਪਹਿਰ ਤੋਂ 2 ਵਜੇ ਤੋਂ ਬਾਅਦ, ਤਾਂ ਦੁਪਹਿਰ ਤੋਂ ਬਾਅਦ 2 ਵਜੇ ਤੋਂ ਬਾਅਦ ਵੀ ਜਿਹੜੀ ਇਹ ਅਪਡੇਟ ਦੋਸਤੋ ਇਹੀ ਆ ਰਹੀ ਹੈ ਕਿ ਕਿਣਮਣ ਕਣੀ ਜ਼ਰੂਰ ਹੋਊਗੀ, ਪਰੰਤੂ ਧੁੱਪ ਛਾਂ ਵਾਲਾ ਮੌਸਮ ਬਣਦਾ ਹੋਇਆ ਨਜ਼ਰ ਆਊਗਾ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਜਿਹੜਾ ਸਿਸਟਮ ਹੈ ਉਹਦੀ ਵੀ ਝਾਤ ਮਾਰਾਂਗੇ ਕਿ ਜੋ ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਰਡਾਰ ਦੀ ਤਸਵੀਰ ਹੈ ਉਸ ਦੇ ਉੱਤੇ ਉਹ ਕਿੱਥੇ ਕੁ ਲੰਘ ਚੁੱਕਿਆ, ਉਸ ਦੀ ਵੀ ਤਸਵੀਰ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਧੁੱਪ ਛਾਂ ਵਾਲਾ ਮੌਸਮ ਬਣਦਾ ਹੋਇਆ ਨਜ਼ਰ ਆ ਰਿਹਾ 2 ਵਜੇ। ਉਸ ਤੋਂ ਬਾਅਦ 3 ਵਜੇ ਦੀ ਅਪਡੇਟ ਵੀ ਇਹੀ ਹੈ ਕਿ 3 ਕੁ ਵਜੇ ਵੀ ਜਿਹੜਾ ਧੁੱਪ ਛਾਂ ਵਾਲਾ ਮੌਸਮ ਬਣਦਾ ਹੋਇਆ ਨਜ਼ਰ ਆ ਰਿਹਾ। ਦੋਸਤੋ, 3 ਵਜੇ ਦੇ ਕਰੀਬ ਵੀ ਜਿਹੜਾ ਇਹ ਮੌਸਮ ਇਸ ਤਰ੍ਹਾਂ ਦਾ ਬਣਿਆ ਰਹੂਗਾ। ਤੁਸੀਂ ਦੇਖ ਸਕਦੇ ਹੋ ਧੁੱਪ ਛਾਂ ਵਾਲਾ ਮੌਸਮ ਬਣਿਆ ਹੋਇਆ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ 4 ਵਜੇ ਦੀ। 4 ਕੁ ਵਜੇ ਵੀ ਜਿਹੜਾ ਧੁੱਪ ਛਾਂ ਵਾਲਾ ਮੌਸਮ ਆਪਾਂ ਨੂੰ ਦਿਖਾਈ ਦੇ ਰਿਹਾ ਕਿ ਕੋਈ ਮੀਂਹ ਦੇ ਹਾਲਾਤ ਜਿਹੜੇ ਜ਼ਿਆਦਾ ਨਹੀਂ ਹੋਣਗੇ, ਧੁੱਪ ਛਾਂ ਵਾਲਾ ਮੌਸਮ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਅਤੇ ਉਸ ਤੋਂ ਬਾਅਦ ਦੇਰ ਸ਼ਾਮ ਨੂੰ 5 ਕੁ ਵਜੇ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਅਤੇ ਜੇਕਰ ਪਰਸੈਂਟੇਜ ਦੀ ਗੱਲ ਕਰੀਏ ਤਾਂ 6-7% ਜਿਹੜੇ 2% ਚਾਂਸ ਰਹਿ ਗਏ 5 ਵਜੇ। ਉਹ ਤੋਂ ਬਾਅਦ 6 ਵਜੇ ਦੇ ਕਰੀਬ ਜਿਹੜੇ ਤੁਸੀਂ ਦੇਖ ਸਕਦੇ ਹੋ 2% ਚਾਂਸ ਰਹਿ ਗਏ। ਰਾਤ ਨੂੰ ਵੀ ਜਿਹੜੇ 2% ਚਾਂਸ ਨੇ, 7 ਵਜੇ 8 ਵਜੇ ਵੀ ਜਿਹੜੇ 13% ਚਾਂਸ ਨੇ। ਉਸ ਤੋਂ ਬਾਅਦ 9 ਵਜੇ ਵੀ ਜਿਹੜੇ 24% ਚਾਂਸ ਨੇ। ਯਾਨੀ ਕਿ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਦੁਪਹਿਰ 2 ਵਜੇ ਤੋਂ ਬਾਅਦ ਧੁੱਪ ਛਾਂ ਵਾਲਾ ਮੌਸਮ ਅਤੇ ਕਿਣਮਣ ਕਣੀ ਕੁਝ ਖੇਤਰਾਂ ਦੇ ਵਿੱਚ ਹੁੰਦੀ ਹੋਈ ਨਜ਼ਰ ਆਊਗੀ, ਕੁਝ ਦੇ ਵਿੱਚ ਮੌਸਮ ਸਾਫ਼ ਰਹੂਗਾ। 9-10 ਵਜੇ ਫੇਰ ਦੁਬਾਰਾ ਇੱਕ ਵਾਰੀ ਜਿਹੜੀ ਗਰਜ ਲਿਸ਼ਕ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਉਸ ਤੋਂ ਬਾਅਦ ਇਹ ਸਿਸਟਮ ਹੈ ਜਿਹੜਾ ਅੱਗੇ ਲੰਘਦਾ ਹੋਇਆ ਨਜ਼ਰ ਆਊਗਾ। ਅਤੇ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਪ੍ਰਾਈਵੇਟ ਸੰਸਥਾਵਾਂ ਦੇ ਰਡਾਰ ਨੇ ਉਹਨਾਂ ਦੀ ਤਸਵੀਰ ਵੀ ਦਿਖਾ ਦਿੰਦੇ ਹਾਂ ਕਿ ਕਿੱਥੇ ਬੱਦਲਵਾਈ ਹੈ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਦੋਸਤੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਆ ਜਿਹੜੀ ਦੇ, ਜਿਸ ਦੇ ਉੱਤੋਂ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਅਪਡੇਟ ਆ ਜਿਹੜੀ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਆ, ਉੱਥੇ ਲੈ ਕੇ ਚੱਲਾਂਗੇ। ਦੋਸਤੋ, ਜੁੜੇ ਰਹੋ ਇਸੇ ਤਰ੍ਹਾਂ। ਵੀਡੀਓ ਲੰਬੀ ਜ਼ਰੂਰ ਹੁੰਦੀ ਆ, ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਜਿਹੜੀ ਜਾਣਕਾਰੀ ਆਪਦੇ ਕੋਲੋਂ ਆ ਕੋਈ ਵੀ, ਜਿਹੜੀ ਸਹੀ ਤੇ ਸਟੀਕ ਜਾਣਕਾਰੀ ਉਹ ਵੱਖ-ਵੱਖ ਸੈਟਲਾਈਟਾਂ ਦੇ ਮੁਤਾਬਕ ਜਾਣਕਾਰੀ ਦਿੱਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜੀ ਇਹ ਅਪਡੇਟ ਇਹੀ ਹੈ ਕਿ ਜਿਹੜਾ ਮੌਸਮ ਆ ਬੱਦਲਵਾਈ ਵਾਲਾ ਬਣਿਆ ਹੋਇਆ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਜਿੱਥੇ ਗਾੜ੍ਹੇ ਬੱਦਲ ਨੇ, ਇੱਥੇ ਥੋੜ੍ਹਾ ਜਿਹਾ ਮੀਂਹ ਦੇ ਸਿੱਟੇ ਸਰਾਟੇ ਪੈ ਰਹੇ ਨੇ। ਦੇਖੋ ਇੱਧਰ ਲੁਧਿਆਣੇ ਵਾਲੀ ਸਾਈਡ ਅਤੇ ਉਸ ਤੋਂ ਬਾਅਦ ਇੱਧਰ ਸ੍ਰੀ ਮੁਕਤਸਰ ਸਾਹਿਬ ਵਾਲੇ ਇਲਾਕੇ, ਜਿਵੇਂ ਫਿਰੋਜ਼ਪੁਰ ਦੇ ਉੱਪਰਲੇ ਹਿੱਸੇ ਅਤੇ ਗੁਰਦਾਸਪੁਰ ਦੇ ਇਲਾਕੇ, ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ। ਇਹ ਕੁੱਲ ਮਿਲਾ ਕੇ ਗੱਲ ਕਰੀਏ ਕਿ ਕਿਤੇ ਕਿਤੇ ਹੋ ਰਿਹਾ ਇਹ ਲਗਾਤਾਰ, ਕਿਸੇ ਵੀ ਇਲਾਕੇ ਦੇ ਵਿੱਚ ਪੂਰਾ ਮੀਂਹ ਨਹੀਂ ਪੈ ਰਿਹਾ, ਕਿਤੇ ਧੁੱਪ ਵੀ ਨਿਕਲ ਰਹੀ ਹੈ, ਕਿਤੇ ਅਲਰਟ ਵੀ ਹੈ, ਯੈਲੋ ਅਲਰਟ ਦੇ ਵਿੱਚ। ਦੇਖੋ ਧੁੱਪ ਛਾਂ ਵਾਲਾ ਮੌਸਮ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਕਿਤੇ ਕਿਤੇ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਦੇਖੋ ਪੰਜਾਬ ਦਾ ਸੈਟਲਾਈਟ ਜਿਹੜਾ ਇਹ ਪੰਜਾਬ ਦੀ ਤਸਵੀਰ ਹੈ ਅਤੇ ਇੱਧਰ ਹਰਿਆਣੇ ਦੀ ਆ। ਹਰਿਆਣੇ ਦੇ ਵਿੱਚ ਵੀ ਮੌਸਮ ਤੁਸੀਂ ਦੇਖ ਸਕਦੇ ਹੋ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ ਹੈ। ਅਤੇ ਬਾਕੀ ਦੋਸਤੋ, ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਹੈ ਉਸ ਦੇ ਉੱਤੇ, ਉਹਦੇ ਉੱਤੇ ਕੀ ਅਪਡੇਟ ਮਿਲ ਰਹੀ ਆਪਾਂ ਨੂੰ, ਉਸ ਅਪਡੇਟ ਦੇ ਮੁਤਾਬਕ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਸਮੇਂ ਹੁਣ ਜਿਹੜੀ ਫਿਲਹਾਲ ਅਪਡੇਟ ਦੁਪਹਿਰ ਤੋਂ ਬਾਅਦ ਦੀ ਪੂਰੀ ਕਲੀਅਰ ਹੋ ਜੂਗੀ ਕਿ ਉਹ ਸਿਸਟਮ ਲੰਘ ਗਿਆ ਜਾਂ ਹਜੇ ਥੋੜ੍ਹਾ ਜਿਹਾ ਬਰਕਰਾਰ, ਇਸ ਤਰ੍ਹਾਂ ਦਾ ਮਾਹੌਲ ਉਸ ਸੈਟਲਾਈਟ ਦੇ ਵਿੱਚੋਂ ਆਪਾਂ ਨੂੰ ਕਲੀਅਰ ਹੋ ਜਾਂਦਾ। ਬਾਕੀ ਰਾਤ ਦੀ ਅਪਡੇਟ ਆਪਾਂ ਰਾਤ ਦੇ ਸਮੇਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖ ਸਕਦੇ ਹੋ ਦੋਸਤੋ, ਦੱਖਣੀ ਏਰੀਏ ਦੇ ਵਿੱਚੋਂ ਇਹ ਸਿਸਟਮ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋਇਆ ਵਾ, ਪਰੰਤੂ ਬਣਿਆ ਹੋਇਆ ਜ਼ਰੂਰ ਆ, ਹਲਕਾ ਥੋੜ੍ਹਾ ਜਿਹਾ ਹਲਕੀ ਬੱਦਲਵਾਈ ਬਣੀ ਹੋਈ ਹੈ। ਇਸ ਤਰ੍ਹਾਂ ਦੇਖ ਸਕਦੇ ਹੋ ਇਹ ਕੁਝ ਪੂਰਬੀ ਖੇਤਰ ਨੇ, ਦੱਖਣੀ ਪੂਰਬੀ, ਦੱਖਣ ਪੂਰਬੀ, ਕੁਝ ਉੱਤਰ ਪੂਰਬੀ, ਉੱਤਰ ਦੱਖਣੀ ਦੇ ਜਿਹੜੇ ਇਹ ਇਲਾਕੇ, ਇੱਧਰ ਮਾਝੇ ਦੁਆਬੇ ਦੇ ਇਲਾਕੇ, ਇਹਨਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਬੱਦਲਵਾਈ ਜਿਹੜੀ ਬਣੀ ਹੋਈ ਜ਼ਰੂਰ ਹੈ ਅਤੇ ਘੱਟ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਅਤੇ ਇੱਧਰੋਂ ਜਿਹੜੇ ਆਪਾਂ ਕਹਿ ਸਕਦੇ ਹਾਂ ਮਾਝੇ ਦੇ, ਦੁਆਬੇ ਦੇ, ਪੁਆਧ ਦੇ ਅਤੇ ਮਾਲਵੇ ਦੇ ਖੇਤਰ ਜਿਹੜੇ ਇੱਧਰਲੇ ਸਾਈਡ ਨੇ, ਉੱਤਰ ਪੂਰਬੀ ਵਾਲੇ ਸਾਈਡ ਜਾਂ ਉੱਤਰ ਪੱਛਮੀ ਵਾਲੇ ਸਾਈਡ, ਇਹਨਾਂ ਦੇ ਵਿੱਚ ਇਹ ਬੱਦਲਵਾਈ ਥੋੜ੍ਹੀ ਜਿਹੀ ਸੰਘਣੀ ਹੈ, ਇਸ ਤਰ੍ਹਾਂ ਬਣੀ ਹੋਈ ਹੈ। ਅਤੇ ਇਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਦੇਖ ਅਤੇ ਰੁਕ ਰੁਕ ਕੇ ਕਹਿ ਸਕਦੇ ਆਪਾਂ ਮੀਂਹ ਦੀਆਂ ਕਾਰਵਾਈਆਂ ਲਗਾਤਾਰ ਦੇਰ ਸ਼ਾਮ ਤੱਕ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ, ਕਿਉਂਕਿ 16 ਤਰੀਕ ਦੇ ਸਵੇਰ ਦੇ ਸਮੇਂ ਤੱਕ ਇਹ ਸਿਸਟਮ ਹੈ ਜਿਹੜਾ ਬਰਕਰਾਰ ਰਹਿ ਸਕਦਾ। ਇਹ ਹਜੇ ਸਿਸਟਮ ਲੰਘਿਆ ਨਹੀਂ, ਇਹ ਪਹਾੜੀ ਇਲਾਕਿਆਂ ਵਿੱਚ ਪੂਰਾ ਐਕਟਿਵ ਆ। ਤੁਸੀਂ ਦੇਖ ਸਕਦੇ ਹੋ ਇੱਥੇ ਪੂਰੀ ਚਿੱਟੇ ਰੰਗ ਦੇ ਜਿਹੜੇ ਬੱਦਲਵਾਈਆਂ ਨੇ ਦੀਆਂ ਕਾਰਵਾਈਆਂ ਨੇ, ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਇੱਧਰ ਜੰਮੂ ਦੇ ਵਿੱਚ ਵੀ ਅਤੇ ਇਸੇ ਤਰ੍ਹਾਂ ਇਹਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ। ਅਤੇ ਇਸ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਜ਼ਰੂਰ ਦੇਖੋ ਇੱਕ ਵਾਰੀ ਦੋਸਤੋ ਫੇਰ ਦੁਬਾਰਾ ਕਿ ਪੰਜਾਬ ਦੇ ਅੱਧ ਦੇ ਵਿੱਚ ਇਹ ਇੱਧਰ ਥੋੜ੍ਹੇ ਜਿਹੇ ਸੰਘਣੇ ਬੱਦਲ ਨੇ, ਇੱਧਰੋਂ ਇਹ ਸਿਸਟਮ ਖਿਸਕਣਾ ਸ਼ੁਰੂ ਹੋ ਚੁੱਕਿਆ। ਇੱਧਰੋਂ ਸਿਸਟਮ ਆਇਆ ਸੀ ਅਤੇ ਇੱਧਰ ਨੂੰ ਖਿਸਕਣਾ ਸ਼ੁਰੂ ਹੋ ਗਿਆ ਅਤੇ ਨਾਲ ਦੀ ਨਾਲ ਥੋੜ੍ਹੇ ਦਿਨਾਂ ਬਾਅਦ ਫਿਰ ਇੱਕ ਹਲਕੀ ਸਿਸਟਮ ਜੀ ਤਿਆਰ ਹੈ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਦੋਂ ਇਹ ਪਹੁੰਚ ਸਕਦੀ ਹੈ। ਇਹ ਦੁਬਾਰਾ ਫੇਰ ਇੱਕ ਸਿਸਟਮ ਹੀ ਹਲਕੀ, ਇਹ ਜਿਹੜੀ ਦਰਮਿਆਨੇ ਤੋਂ ਵੀ ਹਲਕੀ ਸਿਸਟਮ ਇਹ ਵੀ ਤਿਆਰ ਹੈ ਅਤੇ ਇਹਦੀ ਅਪਡੇਟ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ ਥੋੜ੍ਹੇ ਸਮੇਂ ਬਾਅਦ। 16 ਤੋਂ 31 ਤਰੀਕ ਤੱਕ ਦੀ ਉਹ ਅੱਡ ਅਪਡੇਟ ਅਸੀਂ ਸਾਂਝੀ ਕਰਾਂਗੇ। ਅਤੇ ਤਦ ਤੱਕ ਲਈ ਤੁਸੀਂ ਬਣੇ ਰਹੋ Mosam Punjab TV YouTube channel ਅਤੇ ਫੇਸਬੁੱਕ ਆਈਡੀ ਦੇ ਨਾਲ। ਤਾਂ ਮਿਹਰਬਾਨੀ, ਰੱਬ ਰਾਖਾ।